ਪੰਜਾਬ ਅਸੀਂ ਵੇਖ ਰਹੇ ਹਾਂ, ਇਤਿਹਾਸ ਦੇ ਪੰਨਿਆਂ ਦੇ ਉੱਤੇ ਪੰਜਾਬ ਇੰਨਾ ਕੁ ਸੀ? ਦੇਸ ਜੀ ਉਹ ਲਿਖਦੇ ਨੇ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਸੇ ਭਾਰੀਆਂ ਈ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Sikh Empire ਤੇ। ਹੱਥ ਜੋੜ ਕੇ ਬੇਨਤੀ ਹੈ ਕਿ ਸਿੱਖ ਇਤਿਹਾਸ ਨਾਲ ਜੁੜੀਆਂ, ਸਿੱਖ ਇਤਿਹਾਸ ਨਾਲ ਜੁੜੇ ਫੈਕਟ ਸੰਬੰਧਿਤ ਗੱਲਾਂ, ਪੰਜਾਬ ਬਾਰੇ, ਪੰਜਾਬੀਅਤ ਬਾਰੇ ਜਾਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਜੇਕਰ ਤੁਸੀਂ ਸਾਡੀ ਵੀਡੀਓ ਫੇਸਬੁੱਕ ਤੇ ਵੇਖ ਰਹੇ ਹੋ ਤੇ ਸਾਡੇ ਚੈਨਲ ਨੂੰ ਜ਼ਰੂਰ ਫੋਲੋ ਕਰੋ। ਅੱਜ ਆਪਾਂ ਗੱਲ ਕਰਾਂਗੇ ਪੰਜਾਬ ਬਾਰੇ, ਕਿਉਂਕਿ ਇੱਕ ਪੰਜਾਬੀ ਦਾ ਮਹਾਨ ਕਵੀ, ਕਵੀ ਸ਼ਾਹ ਮੁਹੰਮਦ ਲਿਖਦਾ ਹੈ ਕਿ ਪੰਜਾਬ ਇੱਕ ਵੱਖਰਾ ਦੇਸ਼ ਸੀ। ਪੰਜਾਬ ਭਾਰਤ ਦਾ ਹਿੱਸਾ ਨਹੀਂ, ਪੰਜਾਬ ਇੱਕ ਵੱਖਰਾ ਦੇਸ਼ ਸੀ। ਉਹ ਲਿਖਦੇ ਨੇ, ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਫੌਜਾਂ ਦੋਵੇਂ ਪਾਸੇ ਭਾਰੀਆਂ ਈ, ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਈ। ਪੰਜਾਬ ਇੱਕ ਵੱਖਰਾ ਦੇਸ਼ ਸੀ, ਪੰਜਾਬ ਇੱਕ ਵੱਖਰਾ ਸੋਚ ਸੀ, ਪੰਜਾਬ ਖੁਦ ਮੁਖਤਿਆਰੀ ਦੀ ਗੱਲ ਕਰਨ ਵਾਲਾ ਇੱਕ ਵੱਖਰਾ ਰਾਜ ਸੀ। ਅੱਜ ਆਪਾਂ ਗੱਲ ਕਰਾਂਗੇ ਉਸ ਪੰਜਾਬ ਬਾਰੇ, ਜਿਸ ਮਹਾਨ ਪੰਜਾਬ ਨੂੰ ਤੋੜ ਮਰੋੜ ਕੇ ਕਈ ਭਾਗਾਂ ਵਿੱਚ ਵੰਡ ਦਿੱਤਾ ਗਿਆ। ਕਿ ਜਿੰਨਾ ਕੁ ਪੰਜਾਬ ਅਸੀਂ ਵੇਖ ਰਹੇ ਹਾਂ, ਇਤਿਹਾਸ ਦੇ ਪੰਨਿਆਂ ਦੇ ਉੱਤੇ ਪੰਜਾਬ ਇੰਨਾ ਕੁ ਸੀ? ਕੀ ਪੰਜਾਬ ਨੂੰ ਕਦੋਂ ਤੇ ਕਿਵੇਂ ਤੋੜਿਆ ਗਿਆ ਤੇ ਪੰਜਾਬ ਨੂੰ ਤੋੜਨ ਦੀਆਂ ਨੀਤੀਆਂ ਹੁਣ ਤੱਕ ਵੀ ਜਾਰੀ ਨੇ। ਅੱਜ ਆਪਾਂ ਗੱਲ ਕਰਾਂਗੇ ਉਹਨਾਂ ਫੈਕਟਾਂ ਬਾਰੇ, ਕਿਉਂਕਿ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦਾ ਪ੍ਰਤੀਕ ਰਿਹਾ। ਹਮੇਸ਼ਾ ਬਗਾਵਤ ਦਾ ਦੂਜਾ ਨਾਮ ਪੰਜਾਬ ਚੋਂ ਪੈਦਾ ਹੋਇਆ। ਜਿੱਥੇ ਸਾਰੀ ਦੁਨੀਆ ਨੇ ਈਨ ਮੰਨੀ, ਪੰਜਾਬ ਨੇ, ਪੰਜਾਬੀਅਤ ਨੇ ਤੇ ਸਿਰ ਤੇ ਬੱਝੀਆਂ ਦਸਤਾਰਾਂ ਨੇ ਹਮੇਸ਼ਾ ਬਗਾਵਤ ਪੈਦਾ ਕੀਤੀ। ਇਸ ਬਗਾਵਤ ਨੂੰ ਰੋਕਣ ਦੇ ਲਈ, ਤੁਹਾਡੇ ਇਸ ਮਹਾਨ ਪੰਜਾਬ ਨੂੰ ਤੋੜਨ ਦੇ ਲਈ ਪਹਿਲੀ ਵਾਰ ਕੋਸ਼ਿਸ਼ 1901 ਈਸਵੀ ਨੂੰ ਹੋਈ, ਜਦੋਂ ਅਫਗਾਨ ਦੇ ਨਾਲ ਲੱਗਦੇ ਇਲਾਕੇ ਪਿਸ਼ਾਵਰ, ਕੋਹਾਟ, ਬੇਨੂ, ਡੇਰਾ ਇਸਮਾਈਲ ਖਾਨ, ਹਜ਼ਾਰਾ ਖੋਹ ਕੇ NFWP ਅਧੀਨ ਪੰਜਾਬ ਤੋਂ ਵੱਖ ਕਰ ਦਿੱਤੇ ਗਏ। ਪੰਜਾਬ ਨੂੰ ਵੱਖ ਕਰਕੇ ਪੰਜਾਬ ਨੂੰ ਇੱਕ ਵੱਡੇ ਏਰੀਏ ਵਾਈਜ਼ ਇਹਨਾਂ ਹਕੂਮਤਾਂ ਨੇ ਵੰਡਿਆ। ਇੱਥੇ ਹੀ ਬਸ ਨਹੀਂ, ਫਿਰ ਪੰਜਾਬ ਦੀ ਦੂਜੀ ਵੰਡ 1911 ਈਸਵੀ ਨੂੰ ਹੋਈ, ਜਦੋਂ ਸਾਡੇ ਤੋਂ ਸਾਡੀ ਰਾਜਧਾਨੀ ਦਿੱਲੀ ਦੂਰ ਕੀਤੀ ਗਈ। ਉਸ ਟਾਈਮ ਪੰਜਾਬ ਦੀ ਰਾਜਧਾਨੀ ਦਿੱਲੀ ਹੋਇਆ ਕਰਦੀ ਸੀ, ਜਿਸ ਨੂੰ ਸਾਡੇ ਵਡੇਰਿਆਂ ਨੇ ਵੀ ਜਿੱਤ ਕੇ ਛੱਡਿਆ। ਉਹਦਾ ਵੀ ਇੱਕ ਮਹਾਨ ਇਤਿਹਾਸ ਹੈ, ਆਉਣ ਵਾਲੇ ਸਮੇਂ ਅੰਦਰ ਉਸ ਤੇ ਵੀ ਇੱਕ ਵੀਡੀਓ ਬਣਾ ਕੇ ਪਾਵਾਂਗੇ। ਤੇ ਉਸ ਤੋਂ ਬਾਅਦ ਇੱਕ ਬਹੁਤ ਵੱਡੀ ਵੰਡ ਤੀਜੀ ਵੰਡ ਆਪਾਂ ਜਿਹਨੂੰ ਕਹਿ ਸਕਦੇ ਹਾਂ, ਉਹ ਪੰਜਾਬ ਦੀ ਹੋਈ, ਜਦੋਂ ਪੰਜਾਬ ਦੀ ਰੂਹ ਨੂੰ ਪੰਜਾਬ ਤੋਂ ਵੰਡਿਆ ਗਿਆ। 1947 ਦੇ ਅੰਦਰ ਪੰਜਾਬ ਨੂੰ ਹੀ ਪੰਜਾਬ ਤੋਂ ਵੱਖ ਕਰ ਦਿੱਤਾ ਗਿਆ। ਇੱਕ ਵੱਖਰੇ ਮੁਲਕ ਦਾ ਨਾਮ ਦੇ ਕੇ ਪੰਜਾਬ ਨੂੰ ਪੰਜਾਬ ਤੋਂ ਤੋੜ ਕੇ ਇੱਕ ਛੋਟਾ ਜਿਹਾ ਪੰਜਾਬ ਬਣਾ ਦਿੱਤਾ ਗਿਆ। ਜਿਸ ਮਹਾਨ ਪੰਜਾਬ ਦੀ ਰਾਜਸਥਾਨ ਦੀ ਧਰਤੀ ਤੱਕ ਗੱਲ ਹੋਇਆ ਕਰਦੀ ਸੀ ਕਿ ਇਹ ਏਰੀਆ ਪੰਜਾਬ ਦਾ ਹੈ, ਉਹ ਪੰਜਾਬ ਨੂੰ 1947 ਦੇ ਅੰਦਰ ਵੰਡ ਕਰਕੇ ਇੱਕ ਵੱਡੀ ਮਾਰ ਮਾਰੀ ਗਈ। ਇੱਥੇ ਹੀ ਬਸ ਨਹੀਂ, ਫਿਰ ਇੱਕ ਵੰਡ ਸਾਡੀ 1966 ਈਸਵੀ ਨੂੰ ਹੋਈ। ਇਹ ਵੰਡ ਜਦੋਂ ਪੰਜਾਬ ਨੂੰ ਪੰਜਾਬੀ ਬੋਲਦੇ ਇਲਾਕੇ ਪੰਜਾਬ ਤੋਂ ਦੂਰ ਕਰ ਦਿੱਤੇ ਗਏ, ਜਿਨ੍ਹਾਂ ਚੋਂ ਹਿਮਾਚਲ, ਚੰਡੀਗੜ੍ਹ, ਹਰਿਆਣਾ, ਪੰਜਾਬ ਦੇ ਪਾਣੀ ਸਾਡੇ ਤੋਂ ਖੋਹ ਲਏ, ਪੰਜਾਬ ਦੀ ਬੋਲੀ ਬੋਲਣ ਵਾਲੇ, ਪੰਜਾਬੀ ਬੋਲੀ ਵਾਲੇ ਕਸਬੇ ਸਾਡੇ ਤੋਂ ਦੂਰ ਕਰ ਦਿੱਤੇ ਗਏ। ਦੁਨੀਆ ਭਰ ਦੇ ਅੰਦਰ ਇੱਕ ਵਿਸ਼ਾਲ ਦੇਸ਼ ਦੇ ਨਾਮ ਨਾਲ ਜਾਣ ਵਾਲਿਆ ਪੰਜਾਬ ਇੱਕ ਮੁੱਠੀ ਭਰ ਜ਼ਿਲ੍ਹਿਆਂ ਦਾ ਰਾਜ ਬਣ ਕੇ ਰਹਿ ਗਿਆ। ਇਹ ਇਹਨਾਂ ਹਕੂਮਤਾਂ ਨੇ ਪੰਜਾਬ ਨੂੰ ਤੋੜਿਆ, ਇਹਨਾਂ ਹਕੂਮਤਾਂ ਨੇ ਪੰਜਾਬ ਨੂੰ ਵੰਡਿਆ। ਤੇ ਇੱਕ ਵੰਡ ਹੁਣ ਹੋ ਰਹੀ ਹੈ, ਜਿਸ ਦੇ ਬਾਰੇ ਪੂਰੇ ਪੰਜਾਬ ਅੰਦਰ, ਪੂਰੇ ਭਾਰਤ ਅੰਦਰ ਚਰਚਾ ਛਿੜੀ ਹੋਈ ਹੈ। ਇਹ ਉਹ ਵੰਡ, ਇਹ ਇਕੱਲੀ ਵੰਡ ਨਹੀਂ, ਇਹ ਤੁਹਾਡੇ ਹੱਕਾਂ ਤੇ ਡਾਕਾ, ਤੁਹਾਡੇ ਇਤਿਹਾਸ ਤੇ ਡਾਕਾ, ਤੁਹਾਡੇ ਪਿਛੋਕੜ ਤੇ ਡਾਕਾ ਪੈਣ ਜਾ ਰਿਹਾ ਹੈ। ਇਹ ਉਹ ਡਾਕਾ ਜਿਹੜਾ ਪੰਜਾਬ ਯੂਨੀਵਰਸਿਟੀ ਨੂੰ ਤੁਹਾਡੇ ਤੋਂ ਖੋਹਿਆ ਜਾ ਰਿਹਾ ਹੈ। ਇਹ ਉਹ ਯੂਨੀਵਰਸਿਟੀ ਜਿਹੜੀ ਸਾਡੇ ਵਡੇਰਿਆਂ ਨੇ ਇਸ ਯੂਨੀਵਰਸਿਟੀ ਖਾਤਰ ਆਪਣੀਆਂ ਜ਼ਮੀਨਾਂ ਕੁਰਬਾਨ ਕਰਕੇ ਇਸ ਯੂਨੀਵਰਸਿਟੀ ਨੂੰ ਪੰਜਾਬ ਲਾਹੌਰ ਤੋਂ ਇੱਥੇ ਲੈ ਕੇ ਆਂਦਾ ਚੰਡੀਗੜ੍ਹ ਦੀ ਧਰਤੀ ਤੇ। ਇਹ ਯੂਨੀਵਰਸਿਟੀ ਵਸੀ, ਇਹ ਯੂਨੀਵਰਸਿਟੀ ਪੰਜਾਬ ਦੀ ਯੂਨੀਵਰਸਿਟੀ, ਜਿੱਥੋਂ ਪੰਜਾਬ ਦੇ ਨੌਜਵਾਨ ਪੜ੍ਹ ਕੇ ਵੱਡੇ ਵੱਡੇ ਅਹੁਦਿਆਂ ਤੇ ਮੱਲਾਂ ਮਾਰਦੇ ਨੇ, ਉਹ ਯੂਨੀਵਰਸਿਟੀ ਤੁਹਾਡੇ ਤੋਂ ਖੋਹੀ ਜਾ ਰਹੀ। ਸੋ ਬੇਨਤੀ ਹੈ ਹੱਥ ਜੋੜ ਕੇ ਕਿ ਇਹ ਪੰਜਾਬ ਬਾਰੇ ਉਹ ਗੱਲਾਂ ਸ਼ਾਇਦ ਤੁਸੀਂ ਨਾ ਸੁਣੀਆਂ ਹੋਣ ਤੇ ਸ਼ਾਇਦ ਬਹੁਤ ਸਾਰੇ ਵਿਦਵਾਨ ਸੱਜਣਾਂ ਨੇ ਪਹਿਲਾਂ ਸੁਣੀਆਂ ਹੋਣ। ਹੋ ਸਕਦਾ ਕੁਝ ਗੱਲਾਂ ਤੇ ਅਸੀਂ ਅਣਜਾਣ ਹੋਈਏ ਤੇ ਕੁਝ ਗਲਤ ਬੋਲ ਗਏ ਹੋਈਏ। ਸਾਨੂੰ ਜ਼ਰੂਰ ਟਿੱਪਣੀਆਂ ਦਿਓ, ਸਾਡੀਆਂ ਇਹਨਾਂ ਗੱਲਾਂ ਨੂੰ ਜ਼ਰੂਰ ਵਿਚਾਰਿਓ ਤੇ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬ ਦੇ ਲਈ ਹਮੇਸ਼ਾ ਖੜੀਏ, ਪੰਜਾਬ ਦਾ ਸਾਥ ਦਈਏ। ਪੰਜਾਬ ਇੱਕ ਸੋਚ ਹੈ, ਪੰਜਾਬ ਇੱਕ ਸੋਚ ਦਾ ਦਾਇਰਾ ਹੈ, ਪੰਜਾਬ ਇੱਕ ਮਹਾਨ ਦੇਸ਼ ਹੈ ਤੇ ਇਸ ਦੇਸ਼ ਨੂੰ, ਇਸ ਦੇਸ਼ ਦੀ ਸ਼ਾਨ ਨੂੰ ਹਮੇਸ਼ਾ ਬਰਕਰਾਰ ਰੱਖੀਏ। ਸੋ ਇਸ ਤੋਂ ਬਾਅਦ, ਪੰਜਾਬ ਯੂਨੀਵਰਸਿਟੀ ਤੋਂ ਬਾਅਦ, ਸਾਡੇ ਇਹਨਾਂ ਹੱਕਾਂ ਤੋਂ ਬਾਅਦ ਸਾਡੇ ਕੋਲ ਬਚਣਾ ਕੁਛ ਨਹੀਂ। ਸੋ ਬੇਨਤੀ ਹੈ ਮੇਰੀ ਆਖਰ ਦੇ ਵਿੱਚ ਸਾਰਿਆਂ ਨੂੰ ਕਿ ਪੰਜਾਬ ਦਾ ਸਾਥ ਦਿਓ, ਪੰਜਾਬ ਦੀ ਯੂਨੀਵਰਸਿਟੀ ਦਾ ਸਾਥ ਦਿਓ, ਪੰਜਾਬ ਦੇ ਨੌਜਵਾਨਾਂ ਦਾ ਸਾਥ ਦਿਓ, ਜਿਹੜੇ ਅੱਜ ਉਹਨਾਂ ਹੱਕਾਂ ਦੇ ਲਈ ਲੜ ਰਹੇ ਨੇ, ਯੂਨੀਵਰਸਿਟੀ ਲਈ ਲੜ ਰਹੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ।
ਤੇ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਯੂਨੀਵਰਸਿਟੀ ਜਾ ਕਰਕੇ ਉਸ ਹੱਕ ਦੇ ਲਈ ਲੜੀਏ, ਕਿਉਂਕਿ ਪੰਜਾਬ ਤੋਂ ਹਮੇਸ਼ਾ ਖੋਹਿਆ ਗਿਆ, ਪੰਜਾਬ ਨੂੰ ਹਮੇਸ਼ਾ ਲੁੱਟਿਆ ਗਿਆ, ਪੰਜਾਬ ਨੂੰ ਹਮੇਸ਼ਾ ਕੁੱਟਿਆ ਗਿਆ, ਪਰ ਪੰਜਾਬ ਹਮੇਸ਼ਾ ਆਪਣੀਆਂ ਮੁੱਛਾਂ ਨੂੰ ਮਰੋੜਾ ਦੇ ਕੇ ਦਿਨੋਂ ਪਰ ਦਿਨ ਤਗੜਾ ਹੁੰਦਾ ਜਾਂਦਾ ਹੈ। ਅੱਜ ਪੰਜਾਬ ਦੀ ਜਵਾਨੀ ਖੁਦ ਮੁਖਤਿਆਰੀ ਦੀ ਗੱਲ ਕਰਦੀ ਹੈ, ਅੱਜ ਪੰਜਾਬ ਦੀ ਜਵਾਨੀ ਆਪਣੇ ਹੱਕਾਂ ਦੀ ਗੱਲ ਕਰਦੀ ਹੈ, ਅੱਜ ਪੰਜਾਬ ਦੀ ਜਵਾਨੀ ਸਿਰ ਤੇ ਬੱਝੀ ਦਸਤਾਰ ਨੂੰ ਸਾਂਭਣ ਦੀ ਗੱਲ ਕਰਦੀ ਹੈ। ਤੇ ਇਹਨਾਂ ਦਸਤਾਰਾਂ ਨੂੰ, ਇਹਨਾਂ ਪੜ੍ਹਾਈ ਦੇ ਕੇਂਦਰਾਂ ਨੂੰ, ਇਹਨਾਂ ਯੂਨੀਵਰਸਿਟੀਆਂ ਨੂੰ, ਇਹਨਾਂ ਸੋਚਾਂ ਨੂੰ ਸੰਭਾਲਣ ਦੀ ਲੋੜ ਹੈ। ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਿਓ। ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।